ਸਾਰੀਆਂ ਉੱਧਰ ਚੱਕ ਲਾਂ, ਕਿੱਧਰ ਚੱਕ ਲਓ।
ਝਾਕਾਂਗੇ। ਬਸ ਬਈ। ਲੋ ਜੀ, ਆਪਾਂ ਚੱਲੇ ਅੱਜ ਬਾਬਾ ਜੀ ਦੇ ਡੇਰੇ 'ਚ ਮੱਥਾ ਟੇਕਣ। ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ, ਦਰਾਣੀਆਂ ਜਠਾਣੀਆਂ ਨਣਦਾਂ।
ਮੈਂ ਇਹਨਾਂ ਨੂੰ ਕਿਹਾ ਚਲੋ ਤੁਹਾਨੂੰ ਮੱਥਾ ਟੇਕ ਕੇ ਲਿਆਵਾ। ਉਹਦੀ ਕੋਠੀ ਜੀ ਪਤਾ ਨਹੀਂ ਕਿਹਦੀ ਹੈ, ਪਤਾ ਨਹੀਂ ਕੋਈ ਅੰਦਰੋਂ ਬਾਹਰ ਨਿਕਲ ਕੇ ਡੰਡਾ ਹੀ ਮਾਰੇ। ਆ ਇਹਨਾਂ ਦੀ ਕੁੜੀ ਵੀ ਮੇਰੇ ਨਾਲ ਪੜ੍ਹਦੀ ਸੀ, ਉਹ ਦਰਵਾਜ਼ੇ ਵਾਲਿਆਂ ਦੀ ਪਾਲੇ।
ਬਾਹਰ ਜਾਂਦੀ ਆ।
ਹੋਰ
ਛੋਟੀ ਕੁੜੀ ਤਾਂ ਉਹ
ਹੈ ਕੀ
ਮਰ ਗਈ। ਹਾਂ, ਮੈਨੂੰ ਕਹਿੰਦਾ ਤੂੰ ਕੱਲਾ ਤੂੰ ਜਿਹੜਾ ਪਿਆਰ ਕਰਦਾ। ਉਹਦੇ ਭਾਈ ਇੱਧਰ ਮੂੰਹ ਕੱਟ ਰਹੀ ਕੱਢੀ ਆਉਂਦੀ ਆ।
ਗਾਲ ਹੀ ਨਾ ਕੱਢਦੇ ਕੋਈ।
ਏ ਕਿਵੇਂ ਜਾਂਦਾ ਪਲਾਈ।
ਅਸੀਂ ਜਾਣਾ ਜੀ ਆਹ ਡੇਰਾ ਸਾਹਿਬ ਦੇ ਵਿੱਚ, ਉਹ ਜਿੱਥੇ ਪਿੱਪਲ ਲੱਗਾ।
ਆ ਤੇ ਆ ਆ ਇੱਧਰ।
ਇੱਧਰ ਆ ਗਏ।
ਆ ਦੇ ਖੱਟੇ ਉਹਦੇ ਵਾਲਾ ਕਲੀ ਵਾਲਾ।
ਹਾਂ, ਮੈਨੂੰ ਪਤਾ ਵਾ, ਉਹ ਉਧਰ ਬਾਬਾ ਜੀ ਬਹਿੰਦੇ। ਅਸੀਂ ਆਉਂਦੇ ਰਹੇ ਹਾਂ ਪਹਿਲਾਂ ਤਾਂ, ਵੀਹ ਸਾਲ ਪਹਿਲਾਂ।
ਵੀਹ ਸਾਲਾਂ ਤੋਂ ਆਈ ਆ ਨਾ ਤੂੰ ਹੁਣ।
ਹਾਂ।
ਬਾਬੇ ਵਾਲੀ ਗੱਲ।
ਰਵੀ ਰਵੀ ਉਹ ਸੀਗਾ ਜਦੋਂ ਹੋਇਆ ਵਾ, ਉਦੋਂ ਵੀ ਇੱਥੇ ਮਾੜਾ ਜਿਹਾ ਪਤਾ ਨਹੀਂ ਮੱਥਾ ਟੇਕਣ ਆਈ ਸੀ ਕੋਈ, ਮੈਂ ਕੁਛ ਚੜਾਉਣ ਆਈ ਸੀ। ਰਵੀ ਨੂੰ ਵੀ ਲੈ ਕੇ ਆਈ ਸੀ, ਉਹ ਰਵੀ ਬਿਮਾਰ ਸੀਗਾ ਬਾਬਾ ਜੀ ਕੋਲ। ਉਹਦੇ ਮੈਨੂੰ ਲੱਗਦਾ ਉਹ ਹੋ ਗਏ ਹਨਾ।
ਹੂੰ, ਉਹ ਤਾਂ ਉੱਧਰ ਹੀ ਬਾਬਾ ਜੀ ਚਲੇ ਗਏ ਨਾ, ਉੱਧਰ ਹੀ ਬਾਬਾ ਰਸਤੇ ਨੂੰ।
ਉਧਰ ਹੀ ਸੀ ਨਾ ਪਹਿਲਾਂ ਵੀ।
ਹਮ ਨੇ ਹੁਣ ਇੱਥੇ ਪਹਿਲਾਂ ਮੱਥਾ।
ਇੱਧਰ ਤਾਂ ਭੰਡਾਰਾ ਇੱਧਰ ਹੁੰਦਾ ਵਾ, ਉਦਾਂ ਤਾਂ ਬਹਿੰਦੇ ਤਾਂ ਉਧਰ ਹੀ ਆ।
ਕਈ ਵਾਰ ਮੈਂ ਕਿਹਾ ਕਾਲਾ ਨਾ ਦੇਣਾ, ਅਗਲਾ ਕਹਿੰਦਾ ਬਣਾਉਂਦੇ ਹੁਣ ਇੱਕ ਬੰਦ ਕਰ ਲਈ।
ਮੈਂ ਨਹੀਂ ਕਰਦੀ ਬੰਦ, ਗਾਲ ਗਾਲਾਂ ਦੇ ਲੈਂਦੇ।
ਆ ਮੇਰੇ ਪੈਸੇ ਕੱਢੀ, ਬੰਦ ਕਰਕੇ ਵੀਡੀਓ।
ਦੇਖੀਆਂ ਨਹੀਂ ਨਾ ਕਦੀ ਹੁਣ।
ਇੱਥੇ ਡਿੱਗਣਾ ਪਈ, ਇਹ ਦਬਿਆ ਹੋਇਆ ਫਰਸ਼। ਵਾਹਿਗੁਰੂ।
ਇਹ ਬਣਾ ਪਹਿਲਾਂ ਜਿਹੜੀ ਹੁਣ ਰਾਜ ਦੀ ਬਣਾ।
ਮੈਂ ਜਦੋਂ ਨਾ ਉਹਦੇ ਪਿੰਡ ਦੇ ਵਿਚਾਰ ਕੇ ਆਉਣਾ ਹੁਣ। ਮੈਂ ਮੈਂ ਸਾਰਾ ਨੇੜੇ ਨਹੀਂ।
ਇਹ ਕਿਹੜੇ ਤਾਂ
ਦਸ ਕਿੱਲੇ ਨਹੀਂ।
ਇਹ ਦਸ ਦੀ ਹੋਏ, ਪੰਦਰਾਂ ਦੀ ਪੰਜ।
ਇੱਕ ਚਮਚਾ ਭਰ ਕੇ ਪਾਇਆ ਮੈਂ ਆਪਾਂ।
ਆਉਣੀ ਆਉਣੀ।
ਉਹ ਵੀ ਨਹੀਂ ਆਈ, ਖੇਤ ਵਾਲੀ ਵੀ ਨਹੀਂ ਆਈ।
ਖੇਤ ਵਾਲੀ ਦੀ ਭਰਜਾਈ ਮਰ ਗਈ, ਪਤਾ ਤੈਨੂੰ?
ਨਾ ਬਈ।
ਭਰਜਾਈ ਮਰ ਗਈ, ਕੱਲੀ ਭਰਜਾਈ ਸੀ।
ਮਾੜਾ ਕੰਮ।
ਕਿਹੜੀ ਖੇਤ ਵਾਲੀ? ਨਾਰੀ ਵਾਲੀ।
ਅੱਛਾ, ਹਾਂ, ਉਹ ਕਹਿੰਦੀ ਦੋ ਸੌ ਮਾਰ ਨੂੰ ਮਿਲਿਆ।
ਕੌਣ ਕਹਿੰਦੀ? ਤੂੰ ਸੋਫੇ ਤੋਂ ਉੱਥੇ ਬਹਿਣਾ ਸੀ ਉਹਨਾਂ ਕੋਲ।
ਕਿਹਦੇ?
ਗੱਲਾਂ ਗੱਲਾਂ ਕਰੋ ਗੱਲਾਂ।
ਪ੍ਰਸ਼ਾਦ ਲੈਨੇ ਆਪਾਂ ਲੱਡੂਆਂ ਦਾ। ਮੈਂ ਕਿਹਾ ਬਾਬੇ ਦਾ ਭੋਗ ਲੈਂਦੇ ਆ।
ਸੁਖਪ੍ਰੀਤ, ਮੇਰਾ ਵੀ ਫੜ ਲਈ।
ਹਾਂ, ਵੀ ਕੜਾਹੀ ਕਰੀ ਸੀ ਲੋਹੜੀ ਵਾਲੇ ਦਿਨ। ਮੈਂ ਕਿਹਾ ਜਦੋਂ ਹੁੰਦਾ ਹੈ ਬੱਚੇ ਨੂੰ ਪਾ ਕੇ ਤੁਸੀਂ ਤੇ ਹਾਂ ਬੱਚੇ ਹੁਣ ਮੈਂ ਮੈਂ ਕਿ ਕਹਾ ਮੈਂ ਤਾਂ ਕਹਾ ਕਰੀ ਸੀ ਵੀ ਵੱਡੀ ਵੱਡੀ ਲਾ, ਵੱਡੀ ਵੱਡੀ ਲਾ ਰੱਖ ਦਸ ਤਾਂ ਪੰਜ ਵਜੇ ਆ ਜਾਂਦੇ ਆ, ਹੱਥ ਨੇ ਵਗ ਜਾਂਦੇ। ਫਿਰ ਤਾਂ ਹੁੰਦਾ ਸਾਡਾ ਕਿਹੜਾ ਦਾਰੂ ਪੀਂਦਾ ਬਾਈ। ਨਾ ਹਾਂ, ਕੰਮ ਧੰਦਾ ਕਰਕੇ ਵਗ ਜਾ ਕਰ। ਮੈਂ ਤਾਂ ਹੁਣ ਇਹਦੀ ਮਾਂ ਨਾਲ ਵਗ ਗਈ ਸੀ, ਗੱਡੀ 'ਚ ਵਗ ਗਈ ਸੀ। ਉਹ ਵੀ ਉਹਨਾਂ ਦੇ ਸਮਾਨ ਸੱਤ ਚੌਕੀਆਂ ਲਾਉਣਗੇ ਉਹ। ਅੱਛਾ, ਲੈ ਭਾਈ।
ਤੇ ਜਿਹੜੀ ਦੂਜੀ ਕੁੜੀ ਸੀ, ਉਹਦੇ ਕੋਲ ਕੀ ਨਿਆਣੇ?
ਉਹਦੇ ਕੋਲ ਦੋ ਮੁੰਡੇ ਆ ਜੀ।
ਦੋ ਮੁੰਡੇ।
ਉਹਦਾ ਬਾਰ੍ਹਵੀਂ ਚ, ਅਸੀਂ ਇੱਕੋ ਥਾਂ ਵਿਆਹੀਆਂ ਵਾ ਦੋਨੇ ਭਰਾਵਾਂ ਨੂੰ ਤੇ
ਅੱਛਾ ਅੱਛਾ। ਹੂੰ। ਯਾ।
ਹਾਂ,
ਇਸੇ ਕੁਰਸੀ ਤੇ ਨਹੀਂ ਹੈ ਯਾਰ ਨਾਲ ਯਾਰ
ਮਾਲਵੇ ਦੀਆਂ ਰੋਟੀਆਂ ਸਾਡੇ ਉਧਰ ਏਦਾਂ ਥੱਲੇ ਨਹੀਂ ਰਾੜਦੇ।
ਚੁੱਲ੍ਹੇ ਮਚਾਉਂਦੀ ਨਹੀਂ ਹੋਣਾ
ਗੈਸ ਹੀ, ਹਾਂਜੀ।
ਆ ਫਿਰ ਚੁੱਲ੍ਹੇ ਕਿੱਥੋਂ ਦੇ ਫਿਰ?
ਨਹੀਂ ਬ- ਅ, ਨਹੀਂ, ਪ੍ਰੋਗਰਾਮ ਜਿੱਦਾਂ ਮਹਾਰਾਜ ਪ੍ਰਕਾਸ਼ ਹੁੰਦੇ ਆ ਨਾ, ਉਦਾਂ।
ਲਾਲ।
ਹੋਰ ਕੀ, ਜਦੋਂ ਜ਼ੁਕਾਮ ਲੱਗਾ ਹੁੰਦਾ ਉਦੋਂ ਐ ਲੱਗਦਾ ਵੀ ਇਹ ਕਿਉਂ ਲਾਇਆ।
ਲਓ ਜੀ, ਆਪਾਂ ਮੱਥਾ ਟੇਕ ਕੇ ਵਾਪਸ ਆ ਗਏ ਬਾਬਿਆਂ ਦੇ ਤੇ ਟਾਈਮ ਹੋ ਗਿਆ ਸਵਾ ਦੋ ਹੋ ਗਏ ਟਾਈਮ।
ਅੱਜ ਤਾਂ ਸੰਗਤ ਦੇ ਵਿੱਚ ਵਾਧਾ ਹੋਇਆ, ਦੋ ਜਾਣੇ ਸਾਡੇ ਨਾਲ ਹੋਰ ਵਧੀਆ।
ਪਹਿਲਾਂ ਦੋਨੇ
ਅਸੀਂ ਅਸੀਂ ਰਾਜ ਤੇ ਮੈਂ ਇਕੱਲੀਆਂ ਆਉਣੇ ਹੁੰਦੇ ਆ ਦੋਨੇ ਜਾਣੀਆਂ।
ਕਦੀ ਨਹੀਂ ਸੀ ਆਈ, ਜਮੀ ਨਹੀਂ ਸੀ ਆਈ।
ਆਹ ਦੀਦੀ ਤੇ ਮੈਂ ਆਉਣੇ ਹੁੰਦੇ ਆਗੇ, ਤੇ ਹੁਣ ਆਹ ਦੋ ਭੈਣਾਂ ਸਾਡੇ ਨਾਲ ਹੋਰ ਰਲ ਗਈਆਂ।
ਵੀ ਕਿੱਥੇ ਜਿਆ ਡੇਰਾ ਨਹੀਂ ਨਹੀਂ ਸੀ ਪਤਾ।
ਪਤਾ ਹੀ ਨਹੀਂ ਸੀ ਤੈਨੂੰ ਜਮੀ ਵੀ।
ਨਹੀਂ, ਉਹ ਕਹਿੰਦੀ ਸੀ ਨਾਰੀ ਕੇ ਜਾਣਾ।
ਹੂੰ।
ਉਹ ਇੱਕ ਬੁੜੀ ਕਹਿੰਦੀ ਸੀ ਨਾਰੀ ਕੇ ਜਾਣਾ, ਫਿਰ ਉਹਨੂੰ ਨਾਲ ਲੈਣਾ।
ਉਹ ਸਹੇਲਣਾ ਨਹੀਂ ਆ।
ਉਹ ਕਹਿੰਦੀ ਮੈਂ ਨਾਲ ਜਾਣਾ ਤੁਹਾਡੇ।
ਨਾ, ਉਹ ਤਾਂ ਚਾਰ ਪੰਜ ਜਣੇ ਇਕੱਠੇ ਅੱਡ ਹੋ ਕੇ ਆਉਣਗੇ।
ਉਹ ਮਾਸੀ ਆ ਗਈ।
ਮਾਸੀ ਕਿਹਦੀ ਆ?
ਆਹ ਦੇਖ, ਸਾਡੀਆਂ ਮਾਸੀ ਲੱਗਦੀਆਂ ਨੇ ਜੈਬਕੀਆਂ ਭਗਤਾਂ ਦੀਆਂ, ਬਾਬਿਆਂ ਦੇ ਨੂੰਹਾਂ।
ਇਹਨਾਂ ਦੀ ਪਛਾਣ ਆਊਗੀ। ਮੁੰਡਾ ਵੇਖਦਾ ਮੇਰੇ ਵੱਲ, ਵੇਖ ਹੀ ਗਈ ਜਾਂਦੀ ਆ।
ਦਿਖਾ ਮੈਨੂੰ ਫੋਟੋ ਦਿਖਾਈ ਅੰਦਰੋਂ। ਮਾਂ ਨੂੰ ਦਿਖਾ ਦਾਂਗੇ। ਚਲ ਲਗਾ।
ਇਹ ਤਾਂ ਉਧਰੋਂ ਆ, ਹਨਾ? ਨਹੀਂ, ਇੱਧਰੋਂ ਆ ਸੱਚ।
ਹੂੰ। ਲਓ ਜੀ, ਆਪਾਂ ਦੇਖਦੇ ਹਾਂ ਪੁਰਾਣੀਆਂ ਯਾਦਾਂ ਨੂੰ।
ਇਹਨਾਂ ਦੀ ਤਾਂ ਪਛਾਣ ਨਹੀਂ।
ਹਨੇਰਾ ਪੈਂਦਾ ਪੁੱਤ ਓਏ, ਇੱਧਰ ਆ ਜਾ ਜਰਾ, ਇੱਧਰ ਇੱਧਰਲੇ ਪਾਸੇ ਖੜ ਜਾ। ਹੈ ਇੱਥੇ।
ਹਾਂਜੀ, ਬਾਬਾ ਜੀ ਹਰਚਰਨ ਸਿੰਘ
ਹੂੰ, ਬਾਬਾ ਜੀ।
ਚਰਨਪੁਰੀ ਹੈ ਨਾ?
ਹੂੰ, ਉਹ ਬਾਬਾ ਜੀ ਹੋਣਗੇ, ਮੈਨੂੰ ਦਿਖਾਓ ਇਹ ਹਨਾ, ਆਉਣਗੇ ਜਿਹੜੇ ਜਿੱਥੇ ਆਪਾਂ ਡੇਰੇ 'ਚ ਜਾ ਕੇ ਆਏ ਆ।
ਆ ਬੈਠਾ, ਆ ਬੈਠਾ ਉਹ ਦਰਸ਼ਨਪਾਲ।
ਕੌਣ? ਕਿੰਨਾ ਉਹਦਾ?
ਜੀਤ ਡਾਕਟਰ,
ਹੂੰ
ਜਿਨ੍ਹਾਂ ਦੀ ਮੈਨੂੰ ਪਛਾਣ ਆਉਂਦੀ ਆ, ਉਹਨਾਂ ਦੀ ਪਛਾਣ। ਆਹ ਦੇ ਉਹਨਾਂ ਦੀ ਮਿਸਤਰੀਆਂ ਦੀ ਬੁੜੀ ਆ। ਹਾਂ, ਸਾਰੀਆਂ ਅੰਦਰਲੀ ਗਲੀ ਇਹਨਾਂ ਦੇ ਘਰ ਦੇ ਕੋਲ ਸੀ ਨਾ ਇਹ। ਆਹ ਦੇ ਭੰਤੋ।
ਹਾਂ
ਇਹਨਾਂ ਨੂੰ ਮੈਨੂੰ ਤਾਂ ਪਛਾਣ ਜਿਹੀ ਨਹੀਂ ਆਉਂਦੀ। ਤਾਇਆ ਸ਼ੰਭੂ।
ਹੂੰ, ਜ਼ਿਆ ਸੀ।
ਹੂੰ।
ਹਾਂ ਤੁਲ ਉਹ ਤੁਲਸੀ ਦਾ ਭਰਾ।
ਕਿਹੜਾ?
ਤੁਲਸਾ ਹੀ ਆ।
ਪਤਾ ਨਹੀਂ, ਮੈਂ ਨਹੀਂ ਜਾਣਦੀ।
ਨਹੀਂ ਨਹੀਂ, ਇਹ ਉਹ ਪਿਛਲਾ ਜਿਹੜਾ ਪਿੱਛੇ ਆ ਜਿਹਦਾ ਘਰ।
ਅਮਰੀਕਾ ਦਾ ਨਾ।
ਨਹੀਂ, ਤੁਲਸਾ ਜਿਹੜਾ ਸੀਗਾ, ਉਹ ਦੋ ਭਰਾ ਸੀ ਨਾ।
ਅਜਮੇਰ।
ਅਜਮੇਰ, ਹਾਂ ਅਜਮੇਰ ਆ।
ਅੱਛਾ।
ਬਹਾਦਰ ਦਾ ਦਾਦਾ।
ਅੱਛਾ।
ਆ ਮਿੱਠੂ ਠੰਡੂ।
ਠੰਡੂ ਉਦੋਂ ਹੈਗਾ?
ਹੂੰ।
ਠੰਡੂ ਨਹੀਂ ਹੈਗਾ।
ਠੰਡੂ ਹੈ, ਦੇਖ ਤਾਂ ਸਹੀ ਸਵਾਰ ਕੇ, ਠੰਡੂ ਹੈ। ਲੱਖਾ ਆ ਉਹਨਾਂ ਦਾ ਦਰੋਗਿਆਂ ਦਾ ਕਾਲਾ।
ਹੂੰ। ਹਾਂ, ਇੱਥੇ ਹੋ।
ਆ ਸੀ ਅਮਰੀਕਾ ਜਿਹੜਾ ਬੈਠਾ।
ਅੱਛਾ।
ਹੁਣ ਵੇਲਾ ਕਿਹੋ ਜਿਹਾ ਹੋ ਗਿਆ ਸਾਡੇ ਵੇਲੇ ਦਾ ਇਦਾਂ ਦਾ।
ਫੋਨ ਆਈ ਜਾਂਦਾ ਬਸ। ਫੇਰ ਇਹ ਹੈ।
ਹੂੰ ਹੂੰ।
ਆਹ ਅੰਬਰਤੀ ਆ ਹੈ।
ਆ ਉਹਨਾਂ ਦੇ ਅੱਗੇ ਜੱਗੀ ਆ ਗਿਆ ਨਾ ਤੇਰਾ।
ਕੋਈ ਨਹੀਂ, ਬਾਈ ਆ ਤਾਂ।
ਜੱਗੀ ਵੀ ਆ ਪਿੱਛੇ, ਉਹਨੂੰ ਛੱਡਣ ਆਇਆ ਜੱਗੀ। ਸਤਿ ਸ਼੍ਰੀ ਅਕਾਲ ਬਾਈ। ਮੈਂ ਕਿਹਾ ਮੈਂ ਤਾਂ ਆਹ ਸੁਕਰੀ ਨੂੰ ਜਾਣਦੀ ਆ।
ਕਿਹਨੂੰ?
ਕਿਵੇਂ ਦੋਤਾਂ ਵਾਲੀ
ਨਾ, ਮੈਂ ਨਹੀਂ ਹੈਗੀ।
ਭੋਲੀ ਇਹ ਉਹਨਾਂ ਦੀ ਜਮਲੇ ਕੀ।
ਆ ਬੀਬੀ ਆ ਗਈ ਹੈ ਨਾ, ਆ ਉਹਨਾਂ ਦੇ।
ਕਾਨੂੰਨੀਆਂ ਦੀ।
ਹਾਂ।
ਆਹ ਕਿਹੜੀਆਂ ਨੇ? ਤੂੰ ਤਾਂ ਜਾਣਦੀ ਹੋਣੀ।
ਨਹੀਂ ਨਹੀਂ ਮੈਂ ਜਾਣਦੀ।
ਨਗਾ ਗਾ।
ਇਹ ਸੌਣੀ।
ਹਾਂ, ਆਹ ਉਹ ਨਹੀਂ ਹੈਗੀਆਂ ਲੱਲੀ ਉਧਰੋਂ ਬਾਹਰੋਂ ਉਹ ਲੱਗਦੀ ਹੈ ਮੈਨੂੰ। ਜ਼ੁਕਾਮ ਨੇ ਨਾ ਬੁਰਾ ਹਾਲ ਕਰਤਾ, ਗੋਲੀ ਖਾਣੀ ਪਊ ਜਾ ਕੇ। ਆਹ ਦੇ ਤੁਹਾਡੀ ਤੇਰੀ ਨਣਦ ਆ ਨਾ।
ਪੰਥ। ਹੂੰ। ਇਹ ਤੁਹਾਡੀਆਂ ਆ ਵੀ ਗਈਆਂ ਸੀਗੀਆਂ ਗੋਲ ਗੋਲ ਵਰਗੀਆਂ, ਖਿੱਚ ਲਈ ਇਹਨਾਂ ਦੀ।
ਹੋਊਗੀ ਹਲੇ, ਨਹੀਂ ਆਊਗੀ ਹਲੇ।